ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Jagbani ਟੀਵੀ। ਅੱਜ ਕੱਲ੍ਹ ਦੀ ਜਿਹੜੀ ਦੌੜ ਭਰੀ ਜ਼ਿੰਦਗੀ ਦੇ ਵਿੱਚ ਕੰਮ ਕਰਨਾ ਬਹੁਤ ਹੀ ਮੁਸ਼ਕਲ ਹੋ ਚੁੱਕਿਆ। ਇੱਕ ਨੌਜਵਾਨ ਜਿਹੜਾ ਕਿ ਸ਼ਾਹਪੁਰ ਕੰਡੀ ਦਾ ਰਹਿਣ ਵਾਲਾ ਔਰ ਉਸ ਦੀ ਜਿਹੜੀ ਵੀਡੀਓ ਹੈ ਉਹ ਕਾਫੀ ਤੇਜ਼ੀ ਦੇ ਨਾਲ ਜਿਹੜੀ ਹੈ ਉਹ ਵਾਇਰਲ ਹੋ ਰਹੀ ਹੈ, ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਜਿਹੜੀ ਹੈ ਗੱਲਬਾਤ ਵੀ ਕਰਦੇ ਹਾਂ। ਸਤਿ ਸ਼੍ਰੀ ਅਕਾਲ, ਸਾਡੇ ਚੈਨਲ ਵੱਲੋਂ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਭਾਅ ਜੀ। ਸਤਿ ਸ਼੍ਰੀ
ਕੀ ਕਹਿਣਾ ਚਾਹੋਗੇ ਜਿਹੜੀ ਤੁਹਾਡਾ ਇਹਦੇ ਹਾਦਸਾ ਹੋ ਗਿਆ ਤੁਹਾਡੇ ਨਾਲ?
ਸਰ, ਮੇਰਾ ਐਕਸੀਡੈਂਟ ਹੋਇਆ ਸੀ। ਇਹ ਦਸ ਸਾਲ ਦੀ ਉਮਰ ਸੀ ਸਰ, ਮੇਰਾ ਐਕਸੀਡੈਂਟ ਹੋ ਗਿਆ ਸੀ ਅਤੇ ਐਕਸੀਡੈਂਟ ਹੋਏ ਦੇ ਨੂੰ ਵੀਹ ਸਾਲ ਹੋ ਗਏ ਆ। ਸਰ, ਘਰ ਵੀ ਰਿਹਾ ਮੈਂ ਮੰਜੇ 'ਤੇ ਛੇ ਸੱਤ ਮਹੀਨੇ ਅਤੇ ਨਾਲ ਘਰ ਦੇ ਹਾਲਾਤ ਇੰਨੇ ਚੰਗੇ ਵੀ ਨਹੀਂ ਹੈ ਅਤੇ ਪੜ੍ਹੇ ਪਲੱਸ ਟੂ ਕੀਤੀ ਹੋਈ ਹੈ ਮੈਂ ਅਤੇ ਉਸ ਤੋਂ ਬਾਅਦ ਮੈਂ ਕਿਤੇ ਕੰਮ ਗਿਆ ਸੀ, ਕੰਮ ਨਹੀਂ ਦਿੱਤਾ ਗਿਆ ਜੀ। ਮੈਂ ਬਥੇਰੀ ਮਤਲਬ ਕਿ ਭੱਜ ਦੌੜ ਕੀਤੀ ਅਤੇ ਮੈਂ ਦਿਹਾੜੀਆਂ ਵੀ ਲਾਈਆਂ ਅਤੇ ਮੈਂ ਫਿਰ ਦਿਹਾੜੀਆਂ 'ਤੇ ਘਰ ਦੇ ਨਹੀਂ ਮੰਨਦੇ ਸੀ ਕਿ ਕਹਿੰਦੇ ਕਿ ਇਹ ਕੰਮ ਭਾਰਾ ਹੈ, ਨਹੀਂ ਕਰਨਾ ਹੈਗਾ। ਅਤੇ ਚਲੋ ਮੈਂ ਲੈ ਕਰਦਾ ਕਿਤੇ ਹੋਰ। ਮੈਂ ਫਿਰ bus ਕੰਡਕਟਰੀ 'ਤੇ ਗਿਆ। bus ਕੰਡਕਟਰੀ 'ਤੇ ਮੈਂ ਕੰਡਕਟਰ ਮਾਲਕ ਗਿਆ, ਉਹਨਾਂ ਨੇ ਮੈਨੂੰ ਕੰਮ 'ਤੇ ਰੱਖਿਆ। ਉਹਨਾਂ ਨੇ ਮੇਰਾ ਜਜ਼ਬਾ ਦੇਖਿਆ, ਜਨੂੰਨ ਦੇਖਿਆ ਕਿ ਨਹੀਂ, ਮੁੰਡਾ ਮਿਹਨਤੀ ਹੈ, ਕੁਛ ਕਰ ਸਕਦਾ ਹੈ, ਕਮਾ ਵੀ ਸਕਦਾ ਔਰ ਆਪਣੇ ਘਰ ਦੇ ਹਾਲਾਤ ਚੰਗੇ ਕਰ ਸਕਦਾ। ਅਤੇ ਮੈਂ ਚਲੋ bus ਕੰਡਕਟਰੀ ਅਰਪਣ ਭਾਈ ਨੇ ਦੇਣਾ, ਜਿਨ੍ਹਾਂ ਨੇ ਮੈਨੂੰ bus ਕੰਡਕਟਰੀ 'ਤੇ ਥੈਲਾ ਫੜਾਇਆ ਅਤੇ ਉਹਨਾਂ ਨੇ ਮੇਰੇ 'ਤੇ ਵਿਸ਼ਵਾਸ ਕੀਤਾ ਅਤੇ ਨਾਲ ਮੈਂ bus ਕੰਡਕਟਰੀ ਵੀ ਕਰਿਆ ਕਰਨਾ। ਹਾਰ ਚੁੱਕ ਕੇ ਭਾਈ ਫਿਰ ਮੈਨੂੰ ਇਹ bus ਕੰਡਕਟਰੀ ਦਾ ਥੈਲਾ ਫੜਨਾ ਪਿਆ।
ਤੇ ਸਰ, ਇਹ ਜਿਹੜਾ ਕੰਮ ਕਰਦੇ ਪਏ ਹੋ ਤੁਸੀਂ ਕੰਡਕਟਰੀ ਦਾ, ਕਿਸ ਤਰ੍ਹਾਂ ਮੈਨੇਜ ਕਰ ਲੈਂਦੇ ਹੋ ਤੁਸੀਂ?
ਸਰ, ਮੈਨੇਜ ਤਾਂ ਕਾਫੀ ਚਿਰ ਹੋ ਗਿਆ ਕੰਡਕਟਰੀ ਕਰਦੇ ਅਤੇ ਇੱਕ ਕੰਫਰਟੇਬਲ ਹੋ ਗਿਆ ਦਾ, ਅਭਿਆਸ ਹੋ ਗਿਆ ਦਾ ਮੈਨੂੰ ਕਿ ਹਾਂ ਕਿ ਮੈਂ ਚੜ੍ਹ ਵੀ ਸਕਦਾ, ਉੱਤਰ ਵੀ ਸਕਦਾ, ਸਵਾਰੀ ਨਾਲ ਹੈਂਡਲ ਕਿੱਦਾਂ ਕਰਨਾ, ਕਿੱਦਾਂ ਸਵਾਰੀ ਉਤਾਰਨੀ ਹੈ, ਹਾਂ ਉਹ ਸਭ ਕੁਛ ਕਰ ਲੈਂਦਾ ਜੀ।
ਤੇ ਮੁਸ਼ਕਲ ਨਹੀਂ ਆਉਂਦੀ ਸਰ ਤੁਹਾਨੂੰ ਕਦੀ?
ਸਰ ਨਹੀਂ, ਕੋਈ ਦਿੱਕਤ ਨਹੀਂ ਹੈ, ਮਤਲਬ ਕੰਫਰਟੇਬਲ ਬਿਲਕੁਲ ਓਕੇ ਹੈ।
ਤੇ ਸਰ, ਜਿਹੜਾ ਘਰ ਦਾ ਖਰਚਾ ਹੈਗਾ ਜਾਂ ਜਿਹੜਾ ਗੁਜ਼ਾਰਾ ਹੈਗਾ ਉਹ ਕਿਸ ਤਰ੍ਹਾਂ ਮੈਨੇਜ ਕਰ ਲੈਂਦੇ ਹੋਗੇ?
ਸਰ, ਇਹ ਤਾਂ ਦਿਹਾੜੀ ਦਾ ਸਰ, ਦਿਹਾੜੀ ਕਦੀ ਲੱਗਦੀ ਹੈ, ਕਦੀ ਨਹੀਂ ਲੱਗਦੀ ਹੈ। ਚਲੋ ਦਾਲ ਫੁਲਕਾ ਤਾਂ ਚਲੋ ਚੱਲਿਆ ਰਹਿੰਦਾ ਹੈ ਕਿ ਮੈਂ ਤਾਂ ਇਹ ਚਾਹੁੰਦਾ ਕਿ ਮੇਰੀਆਂ ਦੋ ਬੇਟੀਆਂ ਹੈ, ਮੈਂ ਉਹਨਾਂ ਦੇ ਫਿਊਚਰ ਵਾਸਤੇ ਸੋਚਾਂ ਕਿ ਹਾਂ ਕਿ ਮੈਂ ਉਹਨਾਂ ਦਾ ਫਿਊਚਰ ਬਣਾ ਸਕਾਂ। ਅਤੇ ਮੇਰੀ ਇੱਕ ਚਾਰ ਸਾਲ ਦੀ ਬੇਟੀ ਹੈ, ਇੱਕ ਦੋ ਮਹੀਨੇ ਦੀ ਬੇਟੀ ਹੈ ਮੇਰੀ, ਅਤੇ ਮੈਂ ਉਹਨਾਂ ਦਾ ਚੰਗਾ ਪਿਓ ਬਣ ਸਕਾਂ। ਅਤੇ ਮੈਂ ਸਰਕਾਰ ਅੱਗੇ ਇਹੀ ਬੇਨਤੀ ਕਰਦਾ ਕਿ ਮੈਨੂੰ ਨੌਕਰੀ ਦਿੱਤੀ ਜਾਵੇ ਅਤੇ ਮੈਂ ਆਪਣੇ ਬੱਚਿਆਂ ਦਾ ਭਵਿੱਖ ਅੱਗੇ ਬਣਾਵਾਂ।
ਸਰ, ਜਿਸ ਤਰ੍ਹਾਂ ਕਿ ਨੌਜਵਾਨ ਪੀੜ੍ਹੀ ਹੈਗੀ ਹੈ, ਕਈ ਬੱਚੇ ਜਿਹੜੇ ਆ ਪੜ੍ਹੇ ਲਿਖੇ ਵੀ ਹੈਗੇ ਆ, ਨਸ਼ਿਆਂ ਵੱਲ ਨੂੰ ਚਲੇ ਜਾਂਦੇ ਨੇ, ਉਹਨਾਂ ਨੂੰ ਕੀ ਮੈਸੇਜ ਆ ਤੁਹਾਡੇ ਵੱਲੋਂ ਜੀ?
ਭਾਅ ਜੀ, ਮੈਂ ਉਹਨਾਂ ਦੇ ਹੱਥ ਜੋੜ ਕੇ ਬੇਨਤੀ ਕਰਦਾ, ਮੇਰੇ ਵੀਰ ਭਰਾ ਜਿਹੜੇ ਵੀ ਦੋ ਲੱਤਾਂ ਵਾਲੇ ਜਾਂ ਹੈਂਡੀਕੈਪ ਹੈ, ਉਹ ਮੇਰੇ ਵੀਰ ਕਿਸੇ ਦੇ ਅੱਗੇ ਅਧੀਨ ਨਾ ਹੋਣ, ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨ, ਆਪਣੇ ਪੰਜਾਬ ਦਾ ਸੋਨੇ ਦੀ ਚਿੜੀਆ ਬਣਾਉਣ ਅਤੇ ਨਸ਼ਿਆਂ ਤੋਂ ਮਤਲਬ ਦੂਰ ਰਹੇ ਔਰ ਮਿਹਨਤ ਕਰੇ, ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰੇ ਔਰ ਆਪਣੇ ਪਿੰਡ ਦਾ ਵੀ।
ਜੀ ਬਿਲਕੁਲ, ਇਹ ਸਾਡੇ ਨਾਲ ਹੈਂਡੀਕੈਪ ਜਿਹੜੇ ਜੁੜੇ ਪਏ ਸੀਗੇ, ਇਹਨਾਂ ਨੇ ਸਰਕਾਰਾਂ ਨੂੰ appeal ਕੀਤੀ ਹੈ ਕਿ ਜਿਹੜੀ ਮੈਨੂੰ ਨੌਕਰੀ ਮਿਲਣੀ ਚਾਹੀਦੀ ਹੈ ਵਾਸਤੇ ਇਹਨਾਂ ਨੇ ਇੱਕ ਮਿਸਾਲ ਜਿਹੜੀ ਹੈ ਉਹ ਕਾਇਮ ਕੀਤੀ ਹੈ। jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ।